ਪਿੰਡ ਕਾਲਰਾ ਵਿੱਚ ਸਰਦਾਰ ਜਰਨੈਲ ਸਿੰਘ ਕਾਲਰੇ ਵਾਲਿਆਂ ਦੀ ਬਰਸੀ ਸ਼ਰਧਾ ਨਾਲ ਮਨਾਈ ਗਈ। ਧਾਰਮਿਕ ਜਥਿਆਂ ਨੇ ਕੀਰਤਨ ਕਰਕੇ ਸੰਗਤ ਨੂੰ ਨਿਹਾਲ ਕੀਤਾ। ਸਰਦਾਰ ਤਰਲੋਚਨ ਸਿੰਘ ਕਾਲਰਾ, ਸਰਦਾਰ ਗੁਰਦਿਆਲ ਸਿੰਘ ਕਾਲਰਾ ਅਤੇ ਕੈਨੇਡਾ ਵਾਲੇ ਭਰਾਵਾਂ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅਖੰਡ ਪਾਠ ਸਾਹਿਬ ਦੇ ਭੋਗ ਦਾ ਪ੍ਰਬੰਧ ਕੀਤਾ ਗਿਆ। ਇਲਾਕੇ ਦੇ ਕਈ ਸੰਤ ਮਹਾਪੁਰਸ਼ ਸਮੇਤ ਆਦਿ ਸਿੰਘ ਸਾਹਿਬ, ਗੁਗਾਈ ਸਾਹਿਬ ਅਤੇ ਪਰਮੇਸ਼ਰ ਜੀ ਨੇ ਦਰਸ਼ਨ ਕੀਤੇ। ਐਸਜੀਪੀਸੀ ਮੈਂਬਰ ਭੈਣ ਦਵਿੰਦਰ ਕੌਰ ਵੀ ਮੌਜੂਦ ਰਹੀ। ਸਾਬਕਾ ਵਿਧਾਇਕ ਸਰਬਜੀਤ ਸਿੰਘ ਮੱਕੜ ਅਤੇ ਮਹਿੰਦਰ ਸਿੰਘ ਕੇਪੀ ਨੇ ਵੀ ਹਾਜ਼ਰੀ ਭਰੀ। ਸੰਗਤ ਵੱਲੋਂ ਕਾਲਰਾ ਪਰਿਵਾਰ ਨੂੰ ਲੱਖ ਲੱਖ ਵਧਾਈਆਂ ਦਿੱਤੀਆਂ ਗਈਆਂ।